ਇਹ ਜੋ ਗੱਡੀਆਂ ਲੱਗੀਆਂ ਵੇਖ ਰਹੇ ਹੋ ਤੁਸੀਂ, ਇਹ ਜੋ ਜਿੰਨੀ ਵੀ ਪਾਰਕਿੰਗ ਭਰੀ ਹੋਈ ਹੈ, ਇਹ ਜਲੰਧਰ ਦੇ ਵਿੱਚ ਖੜੇ ਆ ਔਰ ਇਮੀਗ੍ਰੇਸ਼ਨ ਵਾਸਤੇ, ਪਾਸਪੋਰਟ ਵਾਸਤੇ ਲੋਕਾਂ ਦੀ ਜੋ ਦੌੜ ਲੱਗੀ ਹੋਈ ਹੈ ਬਾਹਰ ਜਾਣ ਵਾਸਤੇ, ਉਹ ਦੌੜ ਸੱਚੀ ਹੈ ਜਾਂ ਝੂਠੀ ਹੈ, ਉਹਦੇ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਲੋਕਾਂ ਦੀ ਮਜਬੂਰੀ ਬਣ ਗਈ ਏ, ਮਜਬੂਰੀ ਬਣ ਗਈ ਏ ਕਿ ਇੱਥੇ ਕੋਈ ਸੇਫ ਨਹੀਂ ਹੈਗਾ। ਪੰਜਾਬ ਜਿਹੜਾ ਕਿਤੇ ਨਾ ਕਿਤੇ ਹਾਲਾਤ ਜਿਹੜੇ ਆ ਗਰਮਾਏ ਰਹਿੰਦੇ ਆ ਔਰ ਵੇਖ ਰਹੇ ਹੋ ਦਿਨ ਸੋ ਦਿਨ ਲੁੱਟਾਂ ਖੋਹਾਂ, ਇਹੋ ਜੀਆਂ ਜੋ ਘਟਨਾਵਾਂ ਨੇ ਉਹ ਡਰਾਉਂਦੀਆਂ ਨੇ, ਮਨ ਡਰਦਾ ਲੋਕਾਂ ਦਾ। ਔਰ ਦੱਸ ਦਈਏ ਕਿ ਜੋ ਜਲੰਧਰ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਕੋਲ, ਜਿਵੇਂ ਕਿ ਪਾਸਪੋਰਟ ਆਫਿਸ ਦੇ ਕੋਲ ਤੁਸੀਂ ਵੇਖ ਸਕਦੇ ਹੋ, ਇਹ ਜੋ ਪਾਰਕਿੰਗ ਹੈ, ਇੱਥੇ ਦੋ ਦੋ ਮਿੰਟ ਬਾਅਦ ਗੱਡੀਆਂ ਆਉਂਦੀਆਂ ਨੇ ਔਰ ਗੱਡੀਆਂ ਦੀਆਂ ਲਾਈਨਾਂ ਲੱਗਦੀਆਂ ਜਾ ਰਹੀਆਂ ਨੇ, ਗੱਡੀ ਤੇ ਗੱਡੀ ਆ ਰਹੀ ਹੈ ਔਰ ਲੰਬੇ ਸਮੇਂ ਤੋਂ ਇਹ ਪ੍ਰਕਿਰਿਆ ਜਿਹੜੀ ਹੈ ਇਹ ਚੱਲਦੀ ਆ ਰਹੀ ਹੈ। ਔਰ ਅੱਜ ਜੇ ਗੱਲ ਕਰੀਏ ਤਾਂ ਪਹਿਲਾਂ ਪਾਸਪੋਰਟ ਜੋ ਹੈ ਪੰਜ ਸੱਤ ਦਿਨਾਂ ਵਿੱਚ ਬਣ ਕੇ ਆ ਜਾਂਦਾ ਸੀ, ਫਿਰ ਇੱਕ ਮਹੀਨੇ ਵਿੱਚ ਬਣ ਕੇ ਆਉਣ ਲੱਗ ਗਿਆ। ਤਾਂ ਹੁਣ ਜੇ ਗੱਲ ਕਰੀਏ ਤਾਂ ਲੋਕਾਂ ਦੇ ਵਿਊ ਲੈਂਦੇ ਆ ਤਾਂ ਪਾਸਪੋਰਟ ਆਫਿਸ ਵਿੱਚ ਜਦੋਂ ਪਾਸਪੋਰਟ ਜਮ੍ਹਾਂ ਕਰਵਾਈਦਾ ਤਾਂ ਲਗਭਗ ਛੇ ਛੇ ਮਹੀਨੇ ਲੱਗ ਜਾਂਦੇ ਆ, ਕਿਉਂਕਿ ਰਸ਼ ਹੀ ਇੰਨਾ ਹੋ ਗਿਆ, ਦੁਨੀਆ ਦੀ ਦੌੜ ਹੀ ਇੰਨੀ ਜ਼ਿਆਦਾ ਵੱਧ ਗਈ ਆ। ਹਰ ਬੰਦਾ ਆਪਣੇ ਆਪ ਨੂੰ ਸੇਫ ਕਰਨਾ ਚਾਹੁੰਦਾ, ਹਰ ਬੰਦਾ ਆਪਣੇ ਬੱਚਿਆਂ ਨੂੰ ਸੇਫ ਕਰਨਾ ਚਾਹੁੰਦਾ, ਕਿਉਂਕਿ ਸੇਫਟੀ ਔਰ ਵੈਲ ਡਿਵੈਲਪਮੈਂਟ ਜਿਹੜੇ ਦੇਸ਼ ਹੈ ਉਹਨਾਂ ਵੱਲ ਵੇਖ ਕੇ ਹਰ ਕੋਈ ਦਾ ਹਰ ਇੱਕ ਦਾ ਮਨ ਜੋ ਹੈ ਇਹ ਚਾਅ ਕਰਦਾ ਹੈ ਕਿ ਚੰਗੇ ਦੇਸ਼ ਵਿੱਚ ਜਾਈਏ, ਉੱਥੋਂ ਦੀ ਆਬੋ ਹਵਾ ਜਿਹੜੀ ਚੰਗੀ ਹੈ। ਔਰ ਜਿੰਨੀਆਂ ਵੀ ਗੱਡੀਆਂ ਇੱਥੇ ਲੱਗੀਆਂ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਇੱਕ ਵਾਰ ਤਸਵੀਰਾਂ ਜਿਹੜੀਆਂ ਇਹ ਵਿਖਾਈਆਂ ਜਾਣ। ਆਹ ਗੱਡੀਆਂ ਵੇਖ ਸਕਦੇ ਹੋ ਤੁਸੀਂ ਕਿ ਕਿਵੇਂ ਪਾਰਕਿੰਗਾਂ ਭਰੀਆਂ ਹੋਈਆਂ ਨੇ। ਔਰ ਜੇ ਗੱਲ ਕਰੀਏ ਇੱਥੇ ਪਾਰਕਿੰਗ ਵਾਲੇ ਨੇ ਪਾਰਕਿੰਗ ਵਾਲੇ ਨੇ ਔਰ ਐਨ ਆਰ ਆਈ ਲੋਕ ਜੋ ਬਾਹਰੋਂ ਆਏ ਨੇ, ਉਹ ਵੀ ਕਹਿੰਦੇ ਨੇ ਕਿ ਸਾਡੇ ਬੱਚੇ ਜੋ ਹੈ ਉਹ ਬਾਹਰ ਚਲੇ ਜਾਣ। ਔਰ ਸਾਰੇ ਹੀ ਲੋਕ ਇਹਨਾਂ ਚੀਜ਼ਾਂ ਨੂੰ ਲੈ ਕੇ ਚੱਲਦੇ ਨੇ ਕਿ ਕਿਤੇ ਨਾ ਕਿਤੇ ਬਾਹਰ ਜਾਣਾ ਜਿਹੜਾ ਉਹ ਵਧੀਆ ਕੰਮ ਹੈ, ਬਾਹਰ ਚਲੇ ਜਾਓ ਤਾਂ ਸੇਫ ਰਹੋਗੇ, ਜੇ ਇੱਥੇ ਰਹੋਗੇ ਤਾਂ ਇੱਥੇ ਪੰਜਾਬ ਦੇ ਵਿੱਚ ਦਿਨ ਸੋ ਦਿਨ ਕਈ ਘਟਨਾਵਾਂ ਜਿਹੜੀਆਂ ਮਨ ਦੇ ਵਿੱਚ ਡਰ ਪਾਉਂਦੀਆਂ ਨੇ। ਔਰ ਪੜ੍ਹੇ ਲਿਖੇ ਪਰਿਵਾਰ ਜੋ ਹੈ, ਵੈਲ ਐਜੂਕੇਟਡ ਲੋਕ ਜਿਹੜੇ ਆ, ਉਹ ਵੀ ਆਪਣੇ ਬੱਚਿਆਂ ਨੂੰ ਬਾਹਰ ਹੀ ਭੇਜ ਕੇ ਖੁਸ਼ ਨੇ ਕਿ ਜੇ ਬਾਹਰ ਜਾਣਾ ਹੋਏ। ਇਸ ਪਾਰਕਿੰਗ ਵਿੱਚ ਹੋਰ ਵੀ ਗੱਡੀਆਂ ਨੇ, ਸਿਟੀ ਦੀਆਂ ਗੱਡੀਆਂ ਵੀ ਨੇ, ਜੋ ਹੋਰ ਵੀ ਕਾਰਜ ਵਾਸਤੇ ਲੋਕ ਇੱਥੇ ਜਲੰਧਰ ਵਿੱਚ ਪਹੁੰਚਦੇ ਨੇ, ਲੇਕਿਨ ਕਿਤੇ ਨਾ ਕਿਤੇ ਇਹ ਗੱਡੀਆਂ ਜੋ ਹੈ ਜ਼ਿਆਦਾਤਰ ਉਹਨਾਂ ਲੋਕਾਂ ਦੀਆਂ ਨੇ ਜਿਹੜੇ ਲੋਕ ਬਾਹਰ ਜਾਣਾ ਚਾਹੁੰਦੇ ਨੇ ਔਰ ਬਾਹਰ ਜਾ ਕੇ ਇੱਥੋਂ ਸੇਫ ਹੋਣਾ ਚਾਹੁੰਦੇ ਨੇ। ਔਰ ਜੇ ਪੰਜਾਬ ਦੀ ਗੱਲ ਕਰੀਏ ਤਾਂ ਸਤਾਰਾਂ ਸਾਲਾਂ ਦੀਆਂ ਸਰਕਾਰਾਂ ਨੇ ਕੀ ਰੁਜ਼ਗਾਰ ਦਿੱਤੇ, ਕੀ ਲੋਕਾਂ ਨੂੰ ਫੈਸਿਲਿਟੀਆਂ ਦਿੱਤੀਆਂ, ਲੋਕਾਂ ਦੇ ਰੁਜ਼ਗਾਰ ਕੀ ਕੀ ਲੋਕਾਂ ਨੂੰ ਮਿਲੇ, ਕਿੰਨੀਆਂ ਨੌਕਰੀਆਂ ਮਿਲੀਆਂ। ਔਰ ਹੁਣ ਲੋਕਾਂ ਨੇ ਬਦਲਾਅ ਕੀਤਾ, ਸਰਕਾਰ ਬਦਲਾਅ ਵਾਲੀ ਲਿਆਂਦੀ ਆ, ਇਸ ਨੇ ਕੁਝ ਪ੍ਰਕਿਰਿਆ ਚਲਾਈ ਹੈ, ਕੁਝ ਸਮੇਂ ਤੋਂ ਕੁਝ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਨੇ, ਲੇਕਿਨ ਜਿੱਥੇ ਜੋ ਖੁਸ਼ਹਾਲੀ ਸੀ ਉਹ ਮੰਦਹਾਲੀ ਵਿੱਚ ਬਦਲ ਗਈ ਏ। ਜਗ੍ਹਾ ਜਗ੍ਹਾ ਤੇ ਧਰਨੇ ਲੱਗੇ ਹੋਏ ਨੇ, ਕੁਝ ਲੋਕਾਂ ਦੇ ਉੱਤੇ ਕਰਜ਼ੇ ਚੜ੍ਹ ਗਏ ਨੇ, ਕਰਜ਼ਿਆਂ ਦੇ ਧਰਨੇ ਨੇ, ਕੁਝ ਨੌਕਰੀਆਂ ਵਾਸਤੇ ਧਰਨੇ ਨੇ, ਟੈਂਕੀਆਂ ਤੇ ਚੜ੍ਹੇ ਮਿਲਦੇ ਨੇ ਜਿੰਨੇ ਵੀ ਨੌਕਰੀਆਂ ਲੈਣ ਵਾਲੇ ਨੇ। ਜੇ ਗੱਲ ਕਰੀਏ ਤਾਂ ਪੜ੍ਹਾਈ ਜਿਹੜੀ ਆ, ਅੱਜ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਕੀ ਕਰ ਰਹੇ ਨੇ ਲੋਕ? ਬਾਹਰਲੇ ਦੇਸ਼ਾਂ ਵਿੱਚ ਜਾ ਕੇ ਹੱਥੀਂ ਕਿਰਤ ਕਰ ਰਹੇ ਆ ਔਰ ਫਿਰ ਵੀ ਆਪਣੇ ਆਪ ਨੂੰ ਸੰਤੁਸ਼ਟ ਮੰਨਦੇ ਆ, ਆਪਣੀ ਰੋਟੀ ਆਪ ਬਣਾਉਂਦੇ ਆ, ਆਪਣੀ ਰੋਟੀ ਜਿਹੜੀ ਆਪ ਕਮਾਉਂਦੇ ਆ। ਔਰ ਇੱਥੇ ਚਾਰ ਬੰਦੇ ਰੱਖ ਕੇ ਵੀ ਰੋਟੀ ਖਾਣੀ ਆ ਤਾਂ ਵੀ ਮੁਸ਼ਕਿਲ ਹੋਈ ਪਈ ਆ, ਕਿਉਂਕਿ ਹਰ ਬੰਦੇ ਦੇ ਅੰਦਰ ਇੱਕ ਖਤਰਾ ਹੈ। ਪਹਿਲੇ ਤਾਂ ਦੱਸ ਦਈਏ ਕਿ ਪੰਜਾਬ ਜਿਹੜਾ ਪਹਿਲਾਂ ਖੁਸ਼ਹਾਲ ਸੀਗਾ, ਲੇਕਿਨ ਅੱਜ ਖੁਸ਼ਹਾਲ ਨਹੀਂ ਹੈ। ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ। ਅਸੀਂ ਜ਼ਿਆਦਾ ਬਰੀਕੀ ਦੀ ਗੱਲ ਨਾ ਕਰੀਏ ਤਾਂ ਸਿਰਫ ਜ਼ਿਆਦਾਤਰ ਇੱਥੇ ਨੱਬੇ ਪਰਸੈਂਟ ਉਹ ਗੱਡੀਆਂ ਇਹਨਾਂ ਪਾਰਕਿੰਗਾਂ 'ਚ ਮਿਲਦੀਆਂ ਨੇ ਜਿਹੜੀਆਂ ਗੱਡੀਆਂ ਬਾਹਰ ਜਾਣ ਵਾਸਤੇ ਪਰਿਵਾਰ ਆਏ ਨੇ ਔਰ ਪਾਸਪੋਰਟ ਸੰਬੰਧੀ ਆਏ ਨੇ। ਔਰ ਕਿੰਨੇ ਸਮੇਂ ਤੋਂ ਇਹ ਪਾਸਪੋਰਟਾਂ ਦੀ ਲਾਈਨ ਲੱਗੀ ਏ, ਕਿੰਨੇ ਸਮੇਂ ਤੋਂ ਇਹ ਲੋਕਾਂ ਨੂੰ ਦੌੜ ਲੱਗੀ ਏ ਔਰ ਅੱਗੇ ਕਿੰਨਾ ਚਿਰ ਰਹੇਗੀ। ਔਰ ਜੋ ਸਰਕਾਰ ਨਵੀਂ ਆਈ ਹੈ, ਉਸਨੇ ਕਿਹਾ ਸੀ ਕਿ ਮੈਂ ਇਹ ਬਦਲਾਅ ਲਿਆਵਾਂਗਾ ਕਿ ਲੋਕ ਪੰਜਾਬ ਆ ਕੇ ਨੌਕਰੀਆਂ ਕਰਨਗੇ। ਔਰ ਕਦੋਂ ਪੰਜਾਬ ਲੋਕ ਵਾਪਸ ਆਉਣਗੇ, ਕਦੋਂ ਨੌਕਰੀਆਂ ਇੱਥੇ ਕਰਨਗੇ, ਕਦੋਂ ਉਧਰ ਦੇ ਲੋਕ ਬਾਹਰਲੇ ਦੇਸ਼ਾਂ ਵਾਲੇ ਵੀ ਪੰਜਾਬ 'ਚ ਆਣ ਕੇ ਨੌਕਰੀ ਕਰਨਗੇ? ਜੇ ਇਸੇ ਤਰ੍ਹਾਂ ਦੀ ਪ੍ਰਕਿਰਿਆ ਰਹੀ ਤਾਂ ਲੱਗਦਾ ਨਹੀਂ ਕਿ ਲੋਕ ਪੰਜਾਬ ਵਾਲੇ ਹੀ ਵਾਪਸ ਆ ਜਾਣਗੇ। ਬਾਹਰ ਵਾਲੇ ਤਾਂ ਬੜੀ ਦੂਰ ਦੀ ਗੱਲ ਹੈ, ਪੰਜਾਬ ਵਾਲੇ ਵੀ ਆਉਣੇ ਮੁਸ਼ਕਿਲ ਹੋ ਗਏ ਨੇ। ਔਰ ਜੇ ਤਸਵੀਰਾਂ ਦੀ ਗੱਲ ਕਰੀਏ ਤਾਂ ਹਰ ਸ਼ਹਿਰ ਦੀਆਂ ਤੁਹਾਨੂੰ ਵਿਖਾਉਂਦੇ ਆ। ਨਾ ਜਾਣੇ ਕਿੰਨੇ ਸ਼ਹਿਰ ਨੇ ਪੰਜਾਬ ਦੇ ਵਿੱਚ ਜਲੰਧਰ ਵਰਗੇ, ਜਿਨ੍ਹਾਂ ਸ਼ਹਿਰਾਂ ਦੇ ਵਿੱਚ ਇਹ ਪਾਸਪੋਰਟ ਦੀਆਂ ਪ੍ਰਕਿਰਿਆ ਹੁੰਦੀਆਂ ਨੇ ਔਰ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ ਔਰ ਪ੍ਰਾਈਵੇਟ ਅਦਾਰੇ ਬਹੁਤ ਨੇ ਜਿਨ੍ਹਾਂ ਦੇ ਵਿੱਚ ਆਈਲੈਟ ਹੋ ਰਹੀ ਹੈ ਕਿਸੇ ਤਰ੍ਹਾਂ ਦੇ। ਔਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹੀ ਦੌੜ ਲੱਗੀ ਆ ਕਿ ਆਪਣੇ ਬੱਚੇ ਸੇਫ ਕਰੋ, ਆਪਣੇ ਆਪ ਦੀ ਸੇਫਟੀ ਕਰੋ ਔਰ ਆਪਣਾ ਭਵਿੱਖ ਬਚਾਓ। ਇਹ ਭਵਿੱਖ ਬਚਾਉਣ ਵਾਸਤੇ ਦੂਸਰੇ ਦੇਸ਼ਾਂ ਦਾ ਸਹਾਰਾ ਲੈਣਾ ਪੈ ਰਿਹਾ। ਔਰ ਅੱਜ ਦੀ ਗੱਲ ਕਰੀਏ ਤਾਂ ਅੱਜ ਦੇ ਹਾਲਾਤਾਂ ਦੇ ਵਿੱਚ ਇਹੋ ਕੁਝ ਵੇਖਣ ਨੂੰ ਰਹਿ ਗਿਆ। ਔਰ ਹੋਰ ਵੀ ਸ਼ਹਿਰਾਂ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਰਹਿੰਦੇ ਆ। ਔਰ ਅਗਲਾ ਫੇਰਾ ਜਲੰਧਰ ਨੂੰ ਛੱਡ ਕੇ ਕਿਸੇ ਹੋਰ ਸ਼ਹਿਰ 'ਚ ਹੋਇਆ ਤਾਂ ਉਹਦੀਆਂ ਵੀ ਖਬਰਾਂ ਤੁਹਾਨੂੰ ਵਿਖਾਈਆਂ ਜਾਣਗੀਆਂ। ਔਰ ਇਹ ਖਬਰਾਂ ਦਾ ਬਸ ਇਹੀ ਕਾਰਨ ਹੈ ਕਿ ਲੋਕਾਂ ਨੂੰ ਸੁਝਾਅ ਹੈ ਕਿ ਸਰਕਾਰਾਂ ਨੂੰ ਇਹ ਬੇਨਤੀ ਕੀਤੀ ਜਾਵੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਔਰ ਦੱਸਿਆ ਜਾਵੇ ਸਰਕਾਰਾਂ ਨੂੰ ਕਿ ਕਿਵੇਂ ਲੋਕ ਜਿਹੜੇ ਆ ਉਹ ਦੌੜ ਵਿੱਚ ਲੱਗੇ ਹੋਏ ਨੇ ਔਰ ਕਿਹੜੀ ਦੌੜ ਵਿੱਚ ਲੱਗੇ ਹੋਏ ਨੇ, ਜੋ ਸਰਕਾਰਾਂ ਅਣਜਾਣ ਨਹੀਂ ਹੈ। ਵੋਟਾਂ ਵਾਸਤੇ ਸਾਰੀਆਂ ਸਰਕਾਰਾਂ ਜਾਣਦੀਆਂ ਨੇ, ਲੇਕਿਨ ਆਹ ਵੇਖ ਕੇ ਕੋਈ ਨਹੀਂ ਜਾਣਦਾ। ਅਸੀਂ ਅੱਜ ਪਹਿਲੇ ਦਿਨ ਇੱਥੇ ਪਹੁੰਚੇ ਹਾਂ ਤਾਂ ਜਾਣ ਗਏ ਹਾਂ ਕਿ ਇਹ ਗੱਡੀਆਂ ਕਿਉਂ ਇੱਥੇ ਲੱਗੀਆਂ ਨੇ। ਤੇ ਸਰਕਾਰਾਂ ਜਿਹੜੀਆਂ ਇੱਥੇ ਵੀ ਬਹੁਤ ਸਾਰੇ ਐਮਐਲਏ ਬਣੇ, ਪਿਛਲੀਆਂ ਸਰਕਾਰਾਂ ਦੇ ਬਹੁਤ ਐਮਐਲਏ ਮੰਤਰੀ ਰਹੇ ਔਰ ਨਵੀਆਂ ਦੇ ਵੀ ਬਹੁਤ ਨੇ, ਲੇਕਿਨ ਕਿਤੇ ਨਾ ਕਿਤੇ ਜਾ ਕੇ ਕੋਈ ਵੀ ਪੱਕਾ ਹੱਲ ਨਹੀਂ ਕੱਢ ਸਕਦਾ। ਲੰਬਾ ਸਮਾਂ ਲੱਗੇਗਾ, ਲੰਬਾ ਟਾਈਮ ਲੱਗੇਗਾ। ਓਨੇ ਸਮੇਂ ਤੱਕ ਲੋਕਾਂ ਨੂੰ ਆਪਣੀ ਦੌੜ ਦੇ ਵਿੱਚ ਆਪ ਹੀ ਉਲਝਣਾ ਪਏਗਾ ਔਰ ਆਪਣੀ ਦੌੜ ਆਪ ਹੀ ਕਾਮਯਾਬ ਕਰਨੀ ਪਏਗੀ। ਮੇਰੇ ਸਹਿਯੋਗੀ ਕੈਮਰਾਮੈਨ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।